ਜੀ ਫੇਕ ਡਾਕੂਮੈਂਟ ਲਗਾ ਦਿੰਦੇ ਨੇ ਘੱਟ ਪੈਸਿਆਂ ਦੇ ਚੱਕਰ 'ਚ। ਉਸ ਨਾਲ ਤੁਸੀਂ 3 ਤੋਂ ਲੈ ਕੇ 10 ਸਾਲਾਂ ਲਈ ਵੀ ਬੈਨ ਹੋ ਸਕਦੇ ਹੋ।
ਗੁੱਡੀ ਚੜੀ ਹੈ ਤੇ ਚੜੀ ਰਹਿਣ ਦੇ, ਜਿਨ੍ਹਾਂ ਨੂੰ ਮਿਰਚਾਂ ਲੜਦੀਆਂ ਤਾਂ ਲੜੀ ਰਹਿਣ ਦੇ। ਮੈਂ ਅੱਜ ਆਪਣੇ ਨਾਲ ਹੈਗਾ ਦੀਪ, ਜਿਹੜਾ ਘਰਦਿਆਂ ਦਾ ਨਾਮ ਦੀਪ ਪਰ ਸਾਡੇ ਲਈ pardeep। ਸਾਡੇ ਕੋਲ Croatia ਦਾ ਵੀਜ਼ਾ ਅੱਜ ਲੈਣ ਆਇਆ। ਬਹੁਤ ਬਹੁਤ ਮੁਬਾਰਕਾਂ pardeep ਤੈਨੂੰ।
sir ਤੁਹਾਨੂੰ।
ਇਹ ਮੁੰਡਾ ਨਾਭੇ ਤੋਂ ਆ। ਇਹਦਾ ਚਲੋ ਜਰਨੀ ਤਾਂ ਜਿੱਦਾਂ ਦੀ ਰਹੀ ਆ ਦੱਸੂ ਆਪ। ਇਹਦਾ ਟਰਸਟ ਬਹੁਤ ਸੋਹਣਾ ਸੀਗਾ, ਜਿਵੇਂ ਅਸੀਂ ਕਿਹਾ ਉਵੇਂ ਇਹਨੇ ਹਰ ਇੱਕ ਚੀਜ਼ ਨਿਭਾਈ। ਅੱਜ ਤਾਂ ਹੀ ਇਹਦੇ ਤੱਕ, ਇਹਦੇ ਵੀਜ਼ੇ ਤੱਕ, ਇਹਦੇ ਨਾਲ ਹਰ ਇੱਕ ਚੀਜ਼ ਇਹਨੂੰ ਨਿਭਾਈ। ਜਦੋਂ ਕੋਈ ਸਾਡੇ ਕੋਲੇ ਕੋਈ ਲੈਣ ਆਉਂਦਾ, ਉਹ ਐਂ ਕਰਕੇ ਲੈਣ ਆਉਂਦਾ ਤਾਂ ਪ੍ਰਮਾਤਮਾ ਵੀ ਉਹਨੂੰ ਪੂਰਾ ਐਂ ਕਰਕੇ ਰਾਜੀ ਕਰਦਾ। ਇਹਨੂੰ ਹਰ ਇੱਕ ਚੀਜ਼ ਮਿਲੀ ਕਿਉਂਕਿ ਇਹਨੇ ਵਿਸ਼ਵਾਸ ਕੀਤਾ ਸੀ। ਕਈ ਬੰਦੇ ਵਿਸ਼ਵਾਸ ਕਰਦੇ ਨਹੀਂ, ਦਿਖਾਉਂਦੇ ਆ ਕਿ ਵੀ ਅਸੀਂ ਦਿਖਾਵਾ ਕਰਦੇ ਆ, ਪਰ ਕਈ ਜਿਹੜੇ ਕਰਦੇ ਆ ਉਹ ਸਾਨੂੰ ਵੀ ਪਤਾ ਹੁੰਦਾ ਵੀ ਇਹ ਦਿਲੋਂ ਕਰਦੇ ਆ। ਤੇ ਸਾਡਾ ਵੀ ਉੱਥੇ ਜ਼ਿੰਮੇਵਾਰੀ 100 ਗੁਣਾ 1000 ਗੁਣਾ ਵੱਧ ਜਾਂਦੀ ਆ ਕਿ ਯਾਰ ਇਹ ਬੰਦੇ ਨੇ ਵਿਸ਼ਵਾਸ ਕੀਤਾ, ਇਹਨੂੰ ਵੀਜ਼ਾ 100% ਦਵਾ ਕੇ ਰਹਿਣਾ। ਉਦੋਂ ਅਸੀਂ ਅੰਬੈਸੀਆਂ ਤੱਕ ਲੜਨ ਤੱਕ ਜਾਈਦਾ, ਕਿਉਂਕਿ ਵੀਜ਼ਾ ਤਾਂ ਅੰਬੈਸੀ ਨੇ ਦੇਣਾ, ਨਾ ਅਸੀਂ ਰੱਬ ਆ ਨਾ ਅਸੀਂ ਠੱਗ ਆ। ਸਾਡੇ ਕੰਮ ਦੇ ਵਿੱਚ ਸਾਡੀ ਮਿਹਨਤ ਕਰਨਾ ਹੁੰਦਾ ਤੇ ਉਹਦਾ ਫਲ ਪਾਉਣਾ ਉਹ ਪਰਮਾਤਮਾ ਤੇ ਇਹਨਾਂ ਦੇ ਮੁਕੱਦਰ ਹੁੰਦਾ। ਪਰ ਅੱਜ ਤੋਂ ਬਾਅਦ ਸਾਡੀ ਡਿਊਟੀ ਆ ਕਿ ਅਸੀਂ ਇਹਨੂੰ ਏਅਰਪੋਰਟ ਪਿਕਅਪ ਕਰਵਾਈਏ, ਵਧੀਆ ਕੰਪਨੀ ਦੇ ਵਿੱਚ ਵਧੀਆ ਪਲੇਸਮੈਂਟ ਕਰਵਾਈਏ, ਇਹਨੂੰ ਟਾਈਮ ਤੇ ਸੈਲਰੀ ਦਵਾਈਏ। ਹਰ ਇੱਕ ਚੀਜ਼ ਦੀ ਜ਼ਿੰਮੇਵਾਰੀ ਸਾਡੀ ਹੁੰਦੀ ਆ। ਇਹ ਰਿਸਪੌਂਸਿਬਿਲਟੀ ਦੇ ਹੀ ਅਸੀਂ ਪੈਸੇ ਲੈਂਦੇ ਆ। ਅੱਜ pardeep ਆਪਣੀ ਜ਼ੁਬਾਨੋਂ ਦੱਸੂਗਾ ਕਿੱਦਾਂ ਦਾ ਉਹਦਾ ਵਿਹਾਰ ਰਿਹਾ, ਕਿੰਨੇ ਟਾਈਮ 'ਚ ਉਹਦਾ ਵੀਜ਼ਾ ਹੋਇਆ, ਕਿਵੇਂ ਕਿਵੇਂ ਉਹਨੂੰ ਸਾਰੀ ਸਰਵਿਸਿਜ਼ ਮਿਲੀਆਂ, ਖੁਸ਼ ਆ ਜਾਂ ਨਹੀਂ ਖੁਸ਼। ਵੀ ਆਪਣੇ ਦਿਲੋਂ ਦੱਸਿਓ, ਕਿਉਂਕਿ ਤੁਸੀਂ ਵੀ ਵੀਡੀਓ ਦੇਖ ਕੇ ਹੀ ਆਉਂਦੇ ਹੋ।
ਹਾਂਜੀ,
ਜੋ ਤੁਸੀਂ ਫੀਲ ਕੀਤਾ ਕਹਿ ਦਿਓ, ਇਹ ਐਵੇਂ ਪੈਣੀ ਹੈ, ਕੋਈ ਕਟਿੰਗ ਕੁਟਿੰਗ ਨਹੀਂ ਹੋਣੀ।
ਠੀਕ ਹੈ ਸਰ। ਸਾਰਿਆਂ ਨੂੰ ਪਹਿਲਾਂ ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਮੇਰਾ ਨਾਮ Pardeep Singh ਹੈ ਜੀ, ਮੈਂ ਨਾਭੇ ਸ਼ਹਿਰ ਤੋਂ ਰਹਿਣ ਵਾਲਾ ਜੀ। ਮੈਂਨੇ ਆਪਣੇ Croatia ਦਾ ਵੀਜ਼ਾ 21 ਅਪ੍ਰੈਲ ਨੂੰ 7 ਸੀਜ਼ ਲਵੇ ਅਪਲਾਈ ਕੀਤਾ ਸੀ। 30 ਅਕਤੂਬਰ ਦੇ ਤਕਰੀਬਨ ਮੇਰੀ ਦਿੱਲੀ
ਸਬਮਿਸ਼ਨ
Work permit ਆ ਗਿਆ ਸੀ ਤੇ ਉਸ ਤੋਂ 12 ਦਿਨਾਂ ਬਾਅਦ ਹੀ ਮੇਰੀ ਦਿੱਲੀ ਸਬਮਿਸ਼ਨ ਹੋ ਗਈ ਸੀ। ਤੇ ਕਿਉਂਕਿ ਸਰ ਮੇਰੀ PCC delay ਹੋ ਗਈ ਸੀ ਜੀ।
12 ਦਿਨ ਵੀ ਤਾਂ ਲੱਗੇ ਸੀ, ਆਹਾ ਡਿਲੇ ਹੋ ਗਈ ਸੀ, ਉਹਦੇ ਕਰਕੇ ਲੱਗੇ ਸੀ।
ਹਾਂਜੀ
ਨਹੀਂ ਤਾਂ ਅਸੀਂ ਸਬਮਿਸ਼ਨ ਵੀ ਨਾਲ ਦੀ ਨਾਲ 2 ਜਾਂ 3 ਦਿਨਾਂ ਦੇ ਵਿੱਚ ਕਰਾ ਦਿੰਦੇ ਆ, ਨਹੀਂ ਤਾਂ ਅਪਾਇੰਟਮੈਂਟ ਲੈਣ ਨੂੰ ਹੀ ਮਹੀਨਾ ਮਹੀਨਾ, ਡੇਢ ਡੇਢ ਮਹੀਨਾ ਲੱਗ ਜਾਂਦਾ, ਉਦੋਂ ਤੱਕ Work permit ਐਕਸਪਾਇਰ ਹੋ ਜਾਂਦਾ।
ਹਾਂਜੀ
ਪਰ ਅਸੀਂ ਇਹਦਾ ਨਾਲ ਦੀ ਨਾਲ ਕਰਾਇਆ ਤੇ ਵੀਜ਼ਾ ਵੀ ਕਿੰਨੇ ਦਿਨਾਂ 'ਚ ਆਇਆ?
ਸਰ, ਇੱਕ ਮੰਥ ਦੇ ਵਿੱਚ ਜੀ।
ਪੂਰਾ 1 ਮਹੀਨੇ ਦੇ ਵਿੱਚ ਇਹਨੂੰ ਵੀਜ਼ਾ ਮਿਲ ਗਿਆ।
ਹਾਂ, ਅੱਜ ਮੈਂ ਵੀਜ਼ਾ ਰਿਸੀਵ ਕਰ ਰਿਹਾ ਜੀ।
ਠੀਕ ਹੈ ਜੀ। ਤੇ ਅੱਜ ਛੁੱਟੀਆਂ ਤੋਂ ਬਾਅਦ ਅਸੀਂ ਇਹਨੂੰ ਪਾਸਪੋਰਟ ਦੇ ਰਹੇ ਹਾਂ ਤੇ ਮੈਂ ਵੀ ਬਾਹਰ ਸੀਗਾ ਤੇ ਅੱਜ ਇਹਨੂੰ ਬੁਲਾ ਕੇ ਸਪੈਸ਼ਲ ਪਾਸਪੋਰਟ ਦੇ ਰਹੇ ਹਾਂ।
ਹਾਂਜੀ ਹਾਂਜੀ,
ਬਹੁਤ ਬਹੁਤ ਮੁਬਾਰਕਾਂ pardeep ਨੂੰ। ਤੇ ਸਰਵਿਸ ਕਿੱਦਾਂ ਲੱਗੀ ਸਾਰੀ?
ਸਰ ਸਰਵਿਸ ਬਹੁਤ ਵਧੀਆ ਸੀ ਤੇ ਮੈਂ ਤੁਹਾਨੂੰ ਕੁਝ ਕੁ ਗੱਲਾਂ ਦੱਸਣਾ ਚਾਹੁੰਦਾ ਰੇਟ ਬਾਰੇ ਜੀ, ਜਿੱਦਾਂ ਜਿੱਦਾਂ ਮੈਂ ਵੀ ਕਨਫਿਊਜ਼ ਹੋਇਆ ਤੇ ਬਸ ਜੋ ਮੈਂ ਸਰਵਿਸਾਂ ਦੇਖੀਆਂ ਸਾਰਿਆਂ ਨੂੰ ਪਹਿਲਾਂ ਮੈਂ ਤੁਹਾਨੂੰ ਇੱਕ ਉਦਾਹਰਨ ਦਿੰਦਾ, ਜਿੱਦਾਂ ਆਪਾਂ ਕਿਸੇ ਵੀ ਡਾਇਰੀ ਫਾਰਮ ਚੋਂ ਜਾਂ ਕਿਸੇ ਦੁੱਧ ਦੀ ਸ਼ਾਪ ਤੋਂ ਦੁੱਧ ਲੈਣ ਜਾਂਦੇ ਹਾਂ, ਆਪਾਂ ਇਹ ਗੱਲ ਕਹਿੰਦੇ ਆ, ਯਾਰ ਦੋ ਪੈਸੇ ਵੱਧ ਲੈ ਲਈ ਬਟ ਦੁੱਧ ਪਿਓਰ ਪਾ ਦੀ।
ਜੀ ਜੀ, ਠੀਕ ਹੈ। ਬਿਲਕੁਲ।
ਉਸੇ ਤਰ੍ਹਾਂ ਹੀ 7 ਸੀਜ਼ ਦਾ ਵੀਜ਼ਾ, ਤੁਹਾਡਾ ਜਿਹੜਾ ਉਰੇ ਵੀਜ਼ਾ ਲੱਗਦਾ ਉਹ ਜੈਨੂਇਨ ਤਰੀਕੇ ਨਾਲ ਲੱਗਦਾ, ਕੋਈ ਫੇਕ ਡਾਕੂਮੈਂਟ ਨਹੀਂ ਲੱਗਦਾ। ਕਿਉਂਕਿ ਕਈ ਵਾਰ ਏਜੰਟ ਕੀ ਕਰਦੇ ਨੇ, ਫੇਕ ਡਾਕੂਮੈਂਟ ਦੇ ਚੱਕਰ 'ਚ
8 ਨੰਬਰ ਜਾਂ 9 ਨੰਬਰ ਰਿਫਿਊਜ਼ਲ ਲੱਗਦੀ ਹੈ ਤੁਹਾਨੂੰ, ਉਹਦੇ ਬਾਰੇ ਵੀ ਨਹੀਂ ਪਤਾ।
ਕਈ ਵਾਰ ਏਜੰਟ ਕੀ ਕਰਦੇ ਨੇ ਜੀ, ਫੇਕ ਡਾਕੂਮੈਂਟ ਲਗਾ ਦਿੰਦੇ ਨੇ ਘੱਟ ਪੈਸਿਆਂ ਦੇ ਚੱਕਰ 'ਚ। ਉਸ ਨਾਲ ਤੁਹਾਡਾ ਸਮਾਂ, ਤੁਹਾਡਾ ਪੈਸਾ, ਤੁਹਾਡੀ ਜ਼ਿੰਦਗੀ ਖਰਾਬ ਹੁੰਦੀ ਹੈ। ਉਸ ਨਾਲ ਤੁਸੀਂ 3 ਤੋਂ ਲੈ ਕੇ 10 ਸਾਲਾਂ ਲਈ ਵੀ ਬੈਨ ਹੋ ਸਕਦੇ ਹੋ ਉਸ ਕੰਟਰੀ 'ਚ।
ਆਰਾਮ ਨਾਲ।
ਤੇ ਤੀਜੀ ਗੱਲ ਸਰਾਂ ਦੀ ਮੈਨੂੰ ਇਹ ਵਧੀਆ ਲੱਗੀ ਸਰ, ਜਿੱਦਾਂ ਮੈਂ ਵੈਲਡਰ ਫੀਲਡ 'ਚ ਆ ਤਾਂ ਮੈਨੂੰ ਵੈਲਡਰ ਦਾ ਹੀ ਵੀਜ਼ਾ ਲੈ ਕੇ ਦਿੱਤਾ। ਇੱਦਾਂ ਨਹੀਂ ਜੇ ਮੈਂ ਉੱਥੇ ਜਾ ਕੇ ਵੀ ਕਾਰਪੈਂਟਰ ਦਾ ਜਾਂ ਇੱਦਾਂ ਦਾ ਵੀਜ਼ਾ, ਕਿਉਂਕਿ ਫਿਰ ਆਪਾਂ ਸੋਚਦੇ ਵੀ ਉੱਥੇ ਜਾ ਕੇ ਚੇਂਜ ਕਰ ਲਾਂਗੇ, ਇਹਦਾ ਦਿੱਕਤ ਕੀ ਆਉਂਦੀ ਆ ਲੈਂਗੁਏਜ ਦੀ। ਤੇ ਉਸ ਕਰਕੇ ਮੈਂ ਇਹੀ ਗੱਲ ਕਹੂੰਗਾ, ਮਹਿੰਗਾ ਰੋਵੇ ਇੱਕ ਵਾਰ, ਸਸਤਾ ਰੋਵੇ ਵਾਰ-ਵਾਰ।
ਵਾਰ ਵਾਰ, ਆਏ ਆਏ, ਕੀ ਬਾਤ, ਉਹ ਵੀਜ਼ਾ ਜ਼ਰੂਰ ਪਾਊਗਾ।
ਜੋ 7 ਸੀਜ਼ ਆਊਗਾ ਜ਼ਰੂਰ ਪਾਊਗਾ।
ਆਏ ਆਏ, ਕੀ ਬਾਤ ਹੈ, ਕੀ ਬਾਤ ਹੈ, thank you.
Thank you sir.
ਇਹ ਚੀਜ਼ਾਂ ਸੁਣਨ ਲਈ ਨਾ ਅਸੀਂ ਬਹੁਤ ਮਿਹਨਤ ਕਰਦੇ ਹਾਂ। ਸਾਨੂੰ ਪਤਾ ਸੀ ਦਿਨ ਰਾਤ ਜਦੋਂ ਸਬਮਿਸ਼ਨਾਂ ਕਰਾਈਆਂ, ਅਸੀਂ ਇੱਕ ਬੰਦੇ ਲਈ ਵੀ ਐਮਬੈਸੀ ਤੱਕ ਜਾਂਦੇ ਹਾਂ। ਈਵਨ ਮੈਂ ਹੁਣ ਫੇਰ ਚੱਲਿਆ ਸਬਮਿਸ਼ਨਾਂ ਕਰਵਾਉਣ ਲਈ। ਇਹਦੇ ਤੋਂ ਬਾਅਦ, ਵੀਡੀਓ ਤੋਂ ਬਾਅਦ, ਇਹ ਵੀਡੀਓ ਤੁਹਾਡੇ ਤੱਕ ਉਦੋਂ ਆਊਗੀ ਜਦੋਂ ਇਹ ਉੱਥੇ ਜਾ ਕੇ ਆਪਣਾ ਪਹੁੰਚ ਗਿਆ ਹੋਊਗਾ। ਉੱਥੇ ਵੀ ਜਾ ਕੇ ਆਪਣੇ ਰਿਵਿਊ ਸ਼ੇਅਰ ਜ਼ਰੂਰ ਕਰੂਗਾ ਕਿ ਵੀ ਕਿੱਦਾਂ ਦਾ ਲੱਗਿਆ ਸਾਡਾ ਕੰਮ, ਇੱਕ ਇੱਕ ਚੀਜ਼ ਤੇ ਅਸੀਂ ਕਿੰਨੀ ਕੁ ਮਿਹਨਤ ਕਰਦੇ ਹਾਂ।
ਹਾਂਜੀ
ਫਿਰ ਲੋਕੀ ਕਹਿ ਦਿੰਦੇ ਆ ਕਿ ਸਾਡੇ ਸਿਰੋਂ ਰੋਟੀ ਖਾਂਦੇ ਆ। ਕਿਸੇ ਦੇ ਸਿਰ ਤੋਂ ਨਹੀਂ, ਅਸੀਂ ਆਪਣੇ ਕਲਾਇੰਟਾਂ ਦੇ ਸਿਰ ਤੋਂ ਖਾਂਦੇ ਆ। ਇਹ ਸੈੱਟ ਹੁੰਦੇ ਆ, ਇਹ ਰੋਟੀ ਕਮਾਉਂਦੇ ਆ, ਤਾਂ ਹੀ ਅਸੀਂ ਰੋਟੀ ਖਾਂਦੇ ਆ। ਮਹਾਰਾਜ ਇਹਨਾਂ ਨੂੰ ਚੜ੍ਹਦੀ ਕਲਾ ਬਖਸ਼ੇ, ਇਹ ਧਰ ਧਰ ਭੁੱਲਣ, ਏਦਾਂ ਹੀ ਸਾਡੇ ਨਾਲ ਪਿਆਰ ਬਰਕਰਾਰ ਰਵੇ। ਪਰਿਵਾਰ ਇੰਨਾ ਕੁ ਵਧੀਆ, ਜਿੱਦਾਂ ਦੀ ਸੋਚ ਉਦਾਂ ਦਾ ਫਲ ਮਹਾਰਾਜ ਜ਼ਰੂਰ ਪਾਉਂਦਾ। ਹਰ ਇੱਕ ਚੀਜ਼ ਪੇਮੈਂਟ ਮੇਰੇ ਕੋਲੇ ਤਕਰੀਬਨ 10 ਦਿਨ ਪਹਿਲਾਂ ਆ ਗਈ, ਅੱਜ ਪਾਸਪੋਰਟ ਲੈ ਕੇ ਚੱਲਿਆ, ਇਹ ਵਿਸ਼ਵਾਸ ਸੀ ਇਹਦਾ।
ਹਾਂਜੀ,
ਤੇ ਉੱਥੇ ਮੇਰੀ 100 ਗੁਣਾ ਵੱਧ ਡਿਊਟੀ ਵੱਧ ਜਾਂਦੀ ਆ ਕਿ ਇਸ ਬੰਦੇ ਦੇ ਨਾਲ ਕਦੇ ਵੀ ਧੱਕਾ ਨਾ ਹੋਵੇ, ਇਹਦੇ ਨਾਲ ਕਦੇ ਗਲਤ ਨਾ ਹੋਵੇ। ਤੁਸੀਂ ਵੀ ਸਾਡੇ ਨਾਲ ਇੱਦਾਂ ਜੁੜੇ ਰਹੋ, ਐਦਾਂ ਹੀ ਪਿਆਰ ਕਰਦੇ ਰਹੋ। ਇਹਦੀ ਗੱਲ ਜ਼ਰੂਰ ਸ਼ੇਅਰ ਕਰਿਓ, ਕਿਉਂਕਿ ਮਹਿੰਗਾ ਰੋਵੇ ਇੱਕ ਵਾਰ ਤੇ ਸਸਤਾ ਰੋਵੇ ਵਾਰ ਵਾਰ।
ਸਸਤਾ ਰੋਵੇ ਵਾਰ ਵਾਰ।
ਠੀਕ ਹੈ ਜੀ, ਧੰਨਵਾਦ।